ਨੈਨਸੀ ਕਹਿੰਦੀ ਵੀ ਅਸੀਂ ਲੋਕਾਂ ਕੋਲ ਪੈਸੇ ਇਕੱਠੇ ਕਰਦੇ, ਲੋਕਾਂ ਨੂੰ ਬਲੈਕਮੇਲ ਕਰਦੇ ਆਂ, ਤੇ ਕਹਿੰਦੀ ਇਹਦਾ ਨੱਕ ਵੇਖ ਕਿੱਡਾ ਮੋਟਾ, ਜਿੱਦਾਂ ਊਠ ਨੇ ਐਂ ਕੀਤਾ ਹੁੰਦਾ, ਉਹ ਕੀਤਾ ਹੁੰਦਾ। ਬੀਬੀ ਜੀ, ਕੱਲਾ ਨੱਕ ਹੀ ਨਹੀਂ, ਬਾਕੀ ਵੀ ਚੜ੍ਹਦੀ ਕਲਾ ਹੀ ਆ, ਠੀਕ ਆ? ਸਮਝ ਗਈ ਹੋਣੀ ਤੂੰ। ਮੈਂ ਤੈਨੂੰ ਇਹ ਗੱਲ ਕਹਿਣਾ ਵੀ ਐਵੇਂ ਉੱਡਦਾ ਤੀਰ ਲੈ ਕੇ ਨਾ ਪਿੱਛਾ ਨਾ ਪੜਵਾ। ਚੁੱਪ ਕਰਕੇ ਦਿਹਾੜੀ ਦੂੜੀ ਲਾਉਣ ਡਈ ਨਾ ਤੇ ਲਾਈ ਜਾ ਆਪਣੀ ਜਾ ਕੇ, ਚਾਰ ਕੁ ਪੱਟੀਆਂ ਜਿਹੀਆਂ ਤਾਂਹ ਨੂੰ ਕਰਕੇ। ਇਹ ਮਤ ਸੋਚ ਵੀ ਸਾਨੂੰ ਜੀਣਾ ਨਹੀਂ ਆਉਂਦਾ। ਕਹਿੰਦੀ ਮੁਸ਼ਕੇ ਜੇ, ਮੁਸ਼ਕੇ ਮਸ਼ਕੇ ਨਹੀਂ। ਅੱਜ ਦੇ ਸਮੇਂ ਜਿਹੜੇ ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲੇ ਨਾ ਜਾਂ ਕੰਮ ਕਰਨ ਵਾਸਤੇ ਜਾਂਦੀਆਂ ਬੀਬੀਆਂ, ਉਹਨਾਂ ਕੋਲੋਂ ਵੀ ਸਮੈਲਾਂ ਆਉਂਦੀਆਂ, ਵਧੀਆ ਪਰਫਿਊਮ ਪਾ ਕੇ ਜਾਂਦੀਆਂ, ਠੀਕ ਆ। ਅਸੀਂ ਹਜ਼ਾਰਾਂ ਲੋਕਾਂ 'ਚ ਵਿਚਰਨ ਵਾਲੇ, ਸਾਨੂੰ ਪਤਾ ਕਿੱਦਾਂ ਰਹਿਣਾ ਤੇ ਕਿੱਦਾਂ ਨਹੀਂ। ਤੂੰ ਤੇ ਐਂ ਦੱਸਣ ਡਈ ਆ ਵੀ ਜਿੱਦਾਂ ਮੇਰੇ ਨਾਲ ਰਾਤ ਕੱਟ ਕੇ ਗਈ ਹੁੰਦੀ, ਵੀ ਮੇਰੀ ਬਦਬੂ ਤੇ ਖੁਸ਼ਬੂ ਜਿਹੜੀ ਤੈਨੂੰ ਪਤਾ ਲੱਗ ਗਈ। ਜਦੋਂ ਮਰਜ਼ੀ ਆ ਜਾਵੀਂ, 1 ਘੰਟਾ ਸਮਾਂ ਤੈਨੂੰ ਖੁੱਲ੍ਹਾ ਦੇਵਾਂਗੇ ਤੇ ਖੁਸ਼ਬੂ ਆ ਕਿ ਬਦਬੂ ਆ, ਇਹ ਬਾਅਦ ਚ ਲਾਈਵ ਹੋ ਕੇ ਲੋਕਾਂ ਨੂੰ ਦੱਸ ਦੇਵੀਂ, ਠੀਕ ਆ। ਤੇ ਨੰਬਰ ਮੈਂ ਤੇਰੇ ਅਕਾਊਂਟ ਤੇ ਪਾ ਤਾ, ਜਦੋਂ ਦਿਲ ਕਰੇ, ਨੀਂਦ ਨਾ ਆਵੇ ਤੇ ਮੈਨੂੰ ਫੋਨ ਲਾ ਲਵੀਂ, ਐਨੀ ਟਾਈਮ, ਸੇਮ ਟਾਈਮ। ਮੇਰੇ ਤੋਂ ਦੂਰ ਰਹਿ, ਮੈਂ ਤੇਰੇ ਤੇ ਬੋਲਣਾ ਨਹੀਂ ਚਾਹੁੰਦਾ। ਤੂੰ ਮਜਬੂਰ ਕਰਨ ਡਈ ਸਾਡੀ ਵਾਰ-ਵਾਰ, ਵਾਰ-ਵਾਰ ਸਾਨੂੰ ਵੰਗਾਰ ਕੇ। ਲੋਕ ਫਿਰੌਤੀਆਂ ਮੰਗਦੇ ਹੋਣਗੇ, ਪਰ ਨਾ ਅਸੀਂ ਫਿਰੌਤੀਆਂ ਮੰਗੀਆਂ, ਨਾ ਸਾਨੂੰ ਫਿਰੌਤੀਆਂ ਮੰਗਣ ਦੀ ਲੋੜ ਆ, ਠੀਕ ਆ। ਮਹਾਰਾਜ ਦੀ ਕਿਰਪਾ ਵਾ, ਰੋਟੀ ਪਾਣੀ ਵਧੀਆ ਚੱਲਦਾ, ਨਾ ਕਿਸੇ ਕੋਲ ਮੰਗਦੇ ਆ, ਨਾ ਸਾਨੂੰ ਮੰਗਣ ਦੀ ਲੋੜ ਆ। ਬਾਕੀ ਨੈਨਸੀ ਜੀ, ਤੁਹਾਡੇ ਜੇ ਨੇਕ ਖਿਆਲ ਆ ਤੇ ਫਿਰ ਮੈਂ ਕੁਛ ਨਹੀਂ ਕਹਿ ਸਕਦਾ। ਨੰਬਰ ਮੇਰਾ ਉਹੀ ਹੈ, 9872169885, ਪਬਲਿਕ ਨੰਬਰ ਆ। ਜਦੋਂ ਦਿਲ ਕਰੇ ਕਾਲ ਲਾ ਲਿਓ, ਪਰ ਮੇਰੇ ਤੋਂ ਥੋੜ੍ਹਾ ਦੂਰ ਰਹੋ, ਚੰਗੀ ਗੱਲ ਆ। ਤੇ ਬਾਕੀ ਆਪਣੇ ਭੈਣ ਭਰਾਵਾਂ ਨੂੰ ਮੈਂ ਇਹੋ ਗੱਲ ਕਹਿਣਾ ਵੀ ਗੁੱਸਾ ਨਾ ਕਰਿਓ ਮੇਰੀ ਵੀਡੀਓ ਦਾ, ਮੈਂ ਪਹਿਲਾਂ ਮਾਫੀ ਮੰਗ ਲਿਆ ਤੁਹਾਡੇ ਤੋਂ। ਬਾਕੀ ਬੀਬੀ ਜੀ, ਅੰਮ੍ਰਿਤਪਾਲ ਨੇ ਚੰਗਾ ਕੀਤਾ, ਮਾੜਾ ਕੀਤਾ, ਇਹਦਾ ਫੈਸਲਾ ਜਿਹੜਾ ਉਹ ਪਬਲਿਕ ਕਰਦੀ ਪਈ ਹੈ, ਪ੍ਰਸ਼ਾਸਨ ਕਰਦਾ ਪਿਆ। ਬਾਕੀ ਜਿਹੜੀ ਵੀਡੀਓ ਦੀ ਤੂੰ ਗੱਲ ਕਰਨ ਡਈ ਆ, ਵੇਖੋ, ਮੈਂ ਇੱਕ ਸਧਾਰਨ ਗੱਲ ਕੀਤੀ ਸੀ ਵੀ ਸਾਡੇ ਕੋਲ ਵੀਡੀਓ ਆ ਗਈ ਹੈ, ਤੇ ਤੂੰ ਆਪ ਕਹਿ ਰਹੀ ਵੀ ਮੇਰੇ ਤੋਂ ਵੀਡੀਓ ਆ ਗਈ ਹੈ। ਫੇਰ ਤੂੰ ਕਿਹਾ ਵੀ ਉਹ ਫਰੈਂਡ ਆ ਉਹਦਾ, ਜੋ ਮਰਜ਼ੀ ਕਰੋ। ਕਿੰਨੇ ਸਾਲੇ ਨੇ ਇਹ ਇਜਾਜ਼ਤ ਦਿੱਤੀ ਹੈ ਵੀ ਤੁਸੀਂ ਜੇ ਮੰਨ ਲਓ ਤੁਹਾਡੀ ਆਪਣੀ ਜਨਾਨੀ ਆ, ਬੰਦਾ ਵਾ, ਉਹ ਆਪਸ 'ਚ ਰਿਲੇਸ਼ਨ ਬਣਾ ਕੇ ਵੀਡੀਓ ਫੋਨ 'ਚ ਬਣਾ ਕੇ ਰੱਖਦੇ ਆ, ਜਾਂ ਫਰੈਂਡ ਸਰਕਲ ਦੇ ਵਿੱਚ ਕਿਸੇ ਨਾਲ ਰਿਲੇਸ਼ਨ ਆ ਤੇ ਉਹ ਉਹਦੇ ਨਾਲ ਵੀਡੀਓ ਬਣਾ ਕੇ ਫੋਨ 'ਚ ਰੱਖੀ ਜਾਂਦੀ ਆ। ਉਹ ਸ਼ਰਮ ਨੂੰ ਹੱਥ ਮਾਰ, ਤੂੰ ਵੀ ਇੱਕ ਜਨਾਨੀ ਆ। ਕਿਹੋ ਜਿਹੀਆਂ ਗੱਲਾਂ, ਕਿਹੋ ਜਿਹੀਆਂ ਮੱਤਾਂ ਦੇਣ ਡਈ ਤੂੰ ਲੋਕਾਂ ਨੂੰ? ਤੂੰ ਮੈਨੂੰ ਕਹਿਣ ਡਈ ਇੱਦਾਂ ਉੱਦਾਂ। ਹੁਣ ਮੈਂ ਕੋਈ ਰਿਲੇਸ਼ਨ ਬਣਾ ਕੇ ਵੀਡੀਓ ਥੋੜ੍ਹਾ ਪਾਉਣ ਡਿਆ ਜਾਂ ਮੈਂ ਵੀਡੀਓ ਫੋਨ 'ਚ ਬਣਾ ਕੇ ਰੱਖਣ ਡਿਆ, ਠੀਕ ਹੈ। ਹਰ ਕਿਸੇ ਦੇ ਰਿਲੇਸ਼ਨ ਜ਼ਿੰਦਗੀ 'ਚ ਹੁੰਦੇ ਆ, ਪਰ ਐਦਾਂ ਦੀਆਂ ਵੀਡੀਓ ਬਣਾ ਬਣਾ ਕੇ ਤੇ ਉਹ ਵਾਇਰਲ ਕਰਦੇ, ਉਹ ਰੱਖਦੇ ਫੋਨਾਂ 'ਚ, ਜਿਨ੍ਹਾਂ ਨੇ ਬਾਅਦ 'ਚ ਬਲੈਕਮੇਲ ਕਰਨਾ ਹੁੰਦਾ। ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ। ਨੈਨਸੀ ਕਹਿੰਦੀ ਵੀ ਅਸੀਂ ਲੋਕਾਂ ਕੋਲ ਪੈਸੇ ਇਕੱਠੇ ਕਰਦੇ, ਲੋਕਾਂ ਨੂੰ ਬਲੈਕਮੇਲ ਕਰਦੇ ਆਂ, ਤੇ ਕਹਿੰਦੀ ਇਹਦਾ ਨੱਕ ਵੇਖ ਕਿੱਡਾ ਮੋਟਾ, ਜਿੱਦਾਂ ਊਠ ਨੇ ਐਂ ਕੀਤਾ ਹੁੰਦਾ, ਉਹ ਕੀਤਾ ਹੁੰਦਾ। ਬੀਬੀ ਜੀ, ਕੱਲਾ ਨੱਕ ਹੀ ਨਹੀਂ, ਬਾਕੀ ਵੀ ਚੜ੍ਹਦੀ ਕਲਾ ਹੀ ਆ, ਠੀਕ ਆ। ਸਮਝ ਗਈ ਹੋਣੀ ਤੂੰ। ਮੈਂ ਤੈਨੂੰ ਇਹ ਗੱਲ ਕਹਿਣਾ ਵੀ ਐਵੇਂ ਉੱਡਦਾ ਤੀਰ ਲੈ ਕੇ ਨਾ ਪਿੱਛਾ ਨਾ ਪੜਵਾ।